ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਲੁਧਿਆਣੇ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਅਕਵਾਇਰ ਕੀਤੀ ਜਾਵੇਗੀ। ਕਿੰਨੇ ਪਿੰਡ ਖਤਮ ਹੋ ਜਾਣਗੇ, ਉਹ ਪਿੰਡਾਂ ਦੇ ਲੋਕ ਕਿਹੜੇ ਪਾਸੇ ਜਾਣਗੇ, ਇਸ ਗੱਲ ਦਾ ਸ਼ਾਇਦ ਇਲਮ ਨਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਇਕੱਲੇ ਅਸੀਂ ਲੁਧਿਆਣੇ ਦੀ ਗੱਲ ਨਹੀਂ ਕਰਦੇ, ਜ਼ਮੀਨ ਅਕਵਾਇਰ ਅੰਮ੍ਰਿਤਸਰ ਦੇ ਵਿੱਚੋਂ ਵੀ ਹੋਵੇਗੀ, ਜਲੰਧਰ ਦੇ ਵਿੱਚੋਂ ਵੀ ਹੋਵੇਗੀ, ਬਠਿੰਡਾ ਦੇ ਵਿੱਚੋਂ ਵੀ ਹੋਵੇਗੀ ਅਤੇ ਹੋਰ ਪਟਿਆਲਾ ਵਰਗੇ ਸ਼ਹਿਰਾਂ ਦੇ ਵਿੱਚੋਂ ਵੀ ਹੋਵੇਗੀ। ਜੇਕਰ ਇਸ ਤਰ੍ਹਾਂ ਜ਼ਮੀਨ ਅਕਵਾਇਰ ਕਰਾ ਕੇ ਅਰਬਨ ਅਸਟੇਟਸ ਬਣਾ ਦਿੱਤੇ ਗਏ ਤਾਂ ਪੰਜਾਬ ਦੇ ਹਜ਼ਾਰਾਂ ਕਿਸਾਨਾਂ ਦੇ ਕੋਲੋਂ ਜ਼ਮੀਨ ਜਿਹੜੀ ਖੁੱਸ ਜਾਵੇਗੀ, ਉਹਨਾਂ ਦੀ ਜ਼ਮੀਨ ਦੇ ਨਾਲ ਘਾਣ ਹੋਵੇਗਾ। ਚਾਹੇ ਉਹਨਾਂ ਨੂੰ ਮੋਟਾ ਪੈਸਾ ਮਿਲੇਗਾ, ਲੇਕਿਨ ਉਹ ਜ਼ਮੀਨ ਖਰੀਦਣਗੇ ਕਿੱਥੋਂ? ਉਹ ਤਾਂ ਮਜ਼ਦੂਰ ਬਣ ਬਣ ਜਾਣਗੇ। ਸਿੱਧੀ ਲੁੱਟ ਹੈ। ਇਸ ਨੂੰ ਲੈ ਕੇ ਇੱਕ ਵਾਰ ਫਿਰ ਤੱਤੇ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਉਹਨਾਂ ਕਿਹਾ, ਇੱਕ ਪਾਸੇ ਤਾਂ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਜਤਿੰਦਰ ਜੈਨ ਨੂੰ ਪੰਜਾਬ ਦੇ ਜਿੰਨੇ ਵੀ ਵੱਡੇ ਆਗੂ ਨੇ ਆਮ ਆਦਮੀ ਪਾਰਟੀ ਦੇ, ਬਾਨਵਿਆਂ ਦੇ ਵਿੱਚ ਵਿਧਾਇਕ ਵੀ ਨੇ, ਮੰਤਰੀ ਨੇ, ਉਹਨਾਂ ਉੱਤੇ ਯਕੀਨ ਹੀ ਨਹੀਂ। ਪੰਜਾਬੀਆਂ ਤੋਂ ਭਰੋਸਾ ਉੱਠ ਚੁੱਕਿਆ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਬਣ ਗਏ ਨੇ। ਉਹਨਾਂ ਕਿਹਾ ਕਿ ਪਿਛਲੇ ਹਫ਼ਤੇ ਸਤਾਈ ਮੌਤਾਂ ਹੋਈਆਂ। ਇੱਕ ਪਾਸੇ ਨਸ਼ਾ ਮੁਕਤੀ ਨਸ਼ਾ ਮੁਕਤ ਪੰਜਾਬ ਯਾਤਰਾ ਕੱਢੀ ਜਾ ਰਹੀ ਹੈ, ਦੂਸਰੇ ਪਾਸੇ ਆ ਤਾਜ਼ੀਆਂ ਸਤਾਈ ਮੌਤਾਂ ਹੋਈਆਂ ਨੇ। ਉਹਨਾਂ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ? ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਹੈ, ਲੇਕਿਨ ਆਮ ਆਦਮੀ ਪਾਰਟੀ ਦੇ ਮੰਤਰੀ ਹਾਲੇ ਵੀ ਆਪਣੀ ਹਿੰਡ ਨਹੀਂ ਛੱਡ ਰਹੇ। ਆਮ ਆਦਮੀ ਪਾਰਟੀ ਦੇ ਮੰਤਰੀ ਹਾਲੇ ਵੀ ਕਹਿੰਦੇ ਨੇ ਕਿ ਨਹੀਂ, ਗੱਡੀ ਲੀਹ ਤੇ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹਨਾਂ ਨੇ ਪੰਜਾਬ ਨੂੰ ਗਿਰਵੀ ਰੱਖ ਦਿੱਤਾ ਹੈ। ਪੰਜਾਬ ਨੇ ਤਿੰਨਾਂ ਸਾਲਾਂ ਦੇ ਵਿੱਚ ਇੰਨਾ ਕੁ ਕਰਜ਼ਾ ਲੈ ਲਿਆ ਹੈ ਕਿ ਉਸ ਕਰਜ਼ੇ ਦੀ ਵਿਆਜ ਨੂੰ ਲਾਹੁਣ ਦੇ ਲਈ ਇਹਨਾਂ ਨੂੰ ਭਾਰਤ ਸਰਕਾਰ ਅਤੇ ਵਿਸ਼ਵ ਬੈਂਕਾਂ ਦੇ ਕੋਲੋਂ ਕਰਜ਼ਾ ਲੈਣ ਦੀ ਲੋੜ ਪੈ ਰਹੀ ਹੈ। ਇਹਨਾਂ ਕਿਹਾ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਵਾਅਦੇ ਕੀਤੇ ਸੀ, ਐਟ ਲੀਸਟ ਉਹ ਵਾਅਦੇ ਪੂਰੇ ਤੇ ਕਰਦਾ। ਦਿੱਲੀ ਦੀ ਲੌਬੀ ਵਾਲਿਆਂ ਦੇ ਹੁਕਮ ਚੱਲਦੇ ਨੇ। ਉਹਨਾਂ ਕਿਹਾ, ਯੂਪੀ ਅਤੇ ਦਿੱਲੀ ਤੋਂ ਬੰਦੇ ਲਿਆ ਕੇ ਪੰਜਾਬ ਦੇ ਵਿੱਚ ਵੱਡੇ ਅਹੁਦਿਆਂ ਉੱਤੇ ਬਿਠਾ ਦਿੱਤੇ ਗਏ ਨੇ। ਉਹਨਾਂ ਕਿਹਾ, ਹੁਣ ਤਾਂ ਹੱਦ ਹੀ ਹੋ ਗਈ ਕਿ ਦੋ ਵੱਡੇ ਅਹੁਦਿਆਂ ਤੇ ਇੱਕ ਬੰਦਾ ਯੂਪੀ ਦਾ, ਇੱਕ ਰੇਨੂ ਗੁਪਤਾ ਜਿਹੜੀ ਹੈ ਦਿੱਲੀ ਤੋਂ ਲਿਆ ਕੇ ਬਿਠਾ ਦਿੱਤੀ ਗਈ ਹੈ। ਕੀ ਪੰਜਾਬ ਦੇ ਵਿੱਚ ਕੋਈ ਇੰਟੈਲੀਜੈਂਟ ਹੀ ਇੰਟੈਲੀਜੈਂਟ ਲੋਕ ਨਹੀਂ?
ਕੀ ਉਹ ਲੋਕ ਨਹੀਂ ਜਿਹੜੇ ਵਧੀਆ ਤਰੀਕੇ ਦੇ ਨਾਲ ਪੰਜਾਬ ਦੇ ਕੰਮਕਾਜ ਸਾਂਭ ਸਕਦੇ ਨੇ? ਉਹਨਾਂ ਕਿਹਾ ਇਹਨਾਂ ਦੇ ਮੰਤਰੀ ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸੋਹਲੇ ਗਾਉਂਦੇ ਨੇ। ਉਹਨਾਂ ਕਿਹਾ ਜਿਹੜੀ ਜ਼ਮੀਨ ਐਕਵਾਇਰ ਹੋ ਰਹੀ ਹੈ ਲੁਧਿਆਣੇ ਦੇ ਵਿੱਚੋਂ ਪੱਚੀ ਹਜ਼ਾਰ ਏਕੜ, ਤੇ ਪੱਚੀ ਹਜ਼ਾਰ ਏਕੜ ਦੇ ਨਾਲ ਲਗਭਗ ਪੰਜਾਹ ਤੋਂ ਪਲੱਸ ਪਿੰਡ ਵੀ ਖਤਮ ਹੋਣਗੇ। ਉਹਨਾਂ ਪਿੰਡਾਂ ਨੂੰ ਉਜਾੜ ਕੇ ਅਰਬਨ ਅਸਟੇਟਸ ਬਣਾਈਆਂ ਜਾਣਗੀਆਂ, ਮਾਲ ਬਣਾਏ ਜਾਣਗੇ। ਉੱਥੇ ਈ ਬੱਸਾਂ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਸੜਕਾਂ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਉਹ ਪੱਚੀ ਪਿੰਡ ਜਿਹੜੇ ਉਜਾੜੇ ਜਾਣਗੇ, ਉਹ ਕਿੱਥੇ ਜਾਣਗੇ? ਇਸ ਗੱਲ ਦਾ ਇਲਮ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਅੱਜ ਆੜੇ ਹੱਥੀਂ ਲਿਆ ਕਾਨਫਰੰਸ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ। ਧੰਨ-